ਕਹਿ ਰਹੇ ਹੋ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਦੇ ਉੱਤੇ ਗੋਲੀ ਨਹੀਂ ਚਲਾਈ, ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਵਾ। ਮੈਂ ਨਰਾਇਣ ਸਿੰਘ ਚੌੜਾ ਨੂੰ ਮੈਂ ਆਪਣੀ ਗੱਲ ਕਰਦਾ, ਮੈਂ ਕੋਈ ਠੀਕ ਨਹੀਂ ਠਹਿਰਾ ਰਿਹਾ, ਮੈਂ ਕਿਸੇ ਗੱਲ 'ਚ ਉਸ 'ਚ ਨਹੀਂ ਪੈਂਦਾ ਵੀ ਗੋਲੀ ਮਾਰ ਕੇ ਕੋਈ ਵਧੀਆ ਕੰਮ ਕੀਤਾ ਜਾਂ ਗੋਲੀ ਚਲਾ ਕੇ ਬਹੁਤ ਵਧੀਆ ਕੰਮ ਕੀਤਾ ਵਾ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਣ ਦਾ ਤੁਹਾਨੂੰ ਬਹੁਤ ਗੁੱਸਾ ਆਇਆ, ਅੱਜ ਤੁਹਾਡਾ ਮਨ ਭਰਿਆ, ਮੈਂ ਸਮਝਦਾ ਤੁਹਾਡੀ ਰਿਸ਼ਤੇਦਾਰੀ ਹੈ, ਤੁਸੀਂ ਬੱਚਿਆਂ ਦਾ ਵੀ ਹਵਾਲਾ ਦਿੱਤਾ ਉਹਨਾਂ ਦਾ, ਬੱਚੇ ਸਾਰਿਆਂ ਦੇ ਸਾਂਝੇ ਨੇ, ਮੈਂ ਤੁਹਾਨੂੰ ਇੰਨਾ ਜ਼ਿਆਦਾ ਗੁੱਸਾ ਆਇਆ। ਪਰ ਜਿਹੜੇ ਪਾਠ ਕਰਦੇ ਲੋਕਾਂ ਦੇ ਉੱਤੇ ਤੁਹਾਡੀ ਸਰਕਾਰ 'ਚ ਸਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਦੇ ਉੱਤੇ ਗੋਲੀ ਚਲਾ ਕੇ ਇੱਥੇ ਤੇ ਲੱਗੀ ਨਹੀਂ ਨਾ, ਉੱਥੇ ਤੇ ਮਾਰ ਦਿੱਤਾ ਗਿਆ ਸੀਗਾ, ਉਹ ਗੁਨਾਹ ਸ੍ਰੀ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫ ਹੋ ਸਕਦੇ ਆ ਇਕੱਲੇ ਮਾਫੀ ਮੰਗਣ ਦੇ ਨਾਲ? ਕੀ ਉਹਨਾਂ ਨੂੰ ਮਾਫ ਕਰ ਦਿੱਤੇ ਜਾਣਾ ਚਾਹੀਦਾ ਵਾ? ਨੰਬਰ ਦੋ, ਫਿਰ ਤੁਸੀਂ ਕਹਿ ਰਹੇ ਹੋ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਮੇਰਾ ਇੱਕ ਛੋਟਾ ਜਿਹਾ ਸਵਾਲ ਆ ਤੁਹਾਨੂੰ, ਉਹਨੇ ਗੋਲੀ ਚਲਾਈ ਆ, ਗੁਰੂ ਸਾਹਿਬ ਦੀ ਮਿਹਰ ਰਹੀ ਆ ਸਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹਨਾਂ ਨੂੰ ਵੱਜੀ ਨਹੀਂ, ਉਹਨੂੰ ਤੁਸੀਂ ਕਹਿ ਰਹੇ ਹੋ ਐਸਜੀਪੀਸੀ ਨੇ ਮੰਗ ਰੱਖ ਦਿੱਤੀ ਕਿ ਉਹਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਤੁਸੀਂ ਚਲਾ ਕੇ ਕਈ ਬੰਦੇ ਮਾਰ ਦਿੱਤੇ, ਤੁਹਾਡੀ ਸਰਕਾਰ ਵੇਲੇ ਆਰਡਰ ਆਏ, ਫਿਰ ਤੁਹਾਡੀ ਸਰਕਾਰ ਦੇ ਸਾਰੇ ਮੰਤਰੀ ਸਮੇਤ ਮੁੱਖ ਮੰਤਰੀ ਦੇ ਕਿਉਂ ਨਹੀਂ ਪੰਥ ਚੋਂ ਛੇਕ ਦਿੱਤੇ ਜਾਣੇ ਚਾਹੀਦੇ ਸੀਗੇ? ਉਹ ਵੀ ਬੰਦੇ ਤੇ ਪਾਠ ਕਰ ਰਹੇ ਸੀ, ਗੁਰੂ ਮਹਾਰਾਜ ਨੂੰ ਧਿਆ ਰਹੇ ਸੀਗੇ, ਉਹਨਾਂ ਲੋਕਾਂ ਦੇ ਉੱਤੇ ਵੀ ਤੇ ਗੋਲੀ ਚੱਲੀ ਆ ਨਾ। ਫਿਰ ਤੁਸੀਂ ਕਿਹਾ ਕਿ ਗੁਰੂ ਘਰ ਕੋਈ ਵੀ ਜਿਹੜਾ ਆਇਆ ਹੋਵੇ ਉਹਨੂੰ ਮਾਰਨ ਦਾ ਇਰਾਦਾ ਲੈ ਕੇ ਕਦੀ ਨਹੀਂ ਆਉਣਾ ਚਾਹੀਦਾ, ਗੁਰੂ ਘਰ ਤੇ ਹਰ ਬੰਦਾ ਨਿਮਾਣਾ, ਤੁਸੀਂ ਜਿਹੜੇ ਜਿਹੜੇ ਲਫ਼ਜ਼ ਵਰਤਦੇ ਸੀਗੇ ਮੇਰੇ ਵੀ ਦਿਲ ਨੂੰ ਲੱਗੇ ਕਿ ਗੁਰੂ ਘਰ ਤੇ ਬੜੇ ਕੂਕਰ ਬਣ ਕੇ ਆਈਦਾ ਵਾ, ਬੜੇ ਗੁਨਾਹੀਏ ਬਣ ਕੇ ਆਈਦਾ ਵਾ, ਉੱਥੇ ਗੁਰੂ ਘਰ ਦੇ ਵਿੱਚ ਕਿਸੇ ਦੇ ਉੱਤੇ ਹਮਲਾ ਨਹੀਂ ਕੀਤਾ ਜਾਣਾ ਚਾਹੀਦਾ, ਭਾਵੇਂ ਉਹ ਬੰਦਾ ਦੋਸ਼ੀ ਹੋਵੇ, ਭਾਵੇਂ ਉਹ ਬੰਦਾ ਸਾਧ ਹੋਵੇ ਤੇ ਭਾਵੇਂ ਚੋਰ ਹੋਵੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਕੁਝ ਸਾਲ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਬੰਦਾ ਬੇਅਦਬੀ ਕਰਨ ਲਈ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਜੰਗਲਾ ਟੱਪ ਗਿਆ ਸੀਗਾ। ਉਹਨੂੰ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਉਹ ਤੋਂ ਜਾਂਚ ਹੋਣੀ ਚਾਹੀਦੀ ਸੀਗੀ ਕਿ ਕੌਣ ਕੌਣ ਇਹਦੇ ਪਿੱਛੇ ਹੈ, ਕਿਹਨੇ ਇਹਨੂੰ ਭੇਜਿਆ, ਕਿਹੜੀ ਸਾਜ਼ਿਸ਼ ਦੇ ਅਧੀਨ ਇਹ ਇੱਥੇ ਆਇਆ। ਇਹ ਸਾਰੀ ਜਾਂਚ ਕਰਨ ਦੀ ਬਜਾਏ ਉੱਥੇ ਐਸਜੀਪੀਸੀ ਮੁਲਾਜ਼ਮਾਂ ਨੇ ਤੇ ਉਹਨੂੰ ਕੁੱਟ-ਕੁੱਟ ਕੇ ਉੱਥੇ ਮਾਰ ਦਿੱਤਾ ਸੀਗਾ, ਲੋਕਾਂ ਨੇ ਮਾਰ ਦਿੱਤਾ ਸੀਗਾ। ਫਿਰ ਗੁਰੂ ਘਰ 'ਚ ਕੁੱਟਣ ਦੀ ਜਗ੍ਹਾ ਉੱਥੋਂ ਉਹਦੀ ਜਾਨ ਜਿਹੜੀ ਲੈ ਲਈ ਗਈ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਫਿਰ ਕੁੱਟਣ ਵਾਲੇ ਤੇ ਸਾਰੇ ਹੀ ਪੰਥ ਦੇ ਵਿੱਚੋਂ ਛੇਕ ਦੇਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਮਾਰ ਦਿੱਤਾ ਸੀ, ਉਹਦੀ ਜਾਂਚ ਵੀ ਨਹੀਂ ਹੋਣ ਦਿੱਤੀ। ਸਭ ਤੋਂ ਵੱਡੀ ਕੁਤਾਹੀ ਤੇ ਇਹ ਕੀਤੀ ਵੀ ਇਹਦੇ ਪਿੱਛੇ ਕੌਣ ਹੈ, ਬੇਅਦਬੀਆਂ ਕੌਣ ਕਰਾ ਰਿਹਾ। ਉਸ ਬੰਦੇ ਨੂੰ ਆਪਾਂ ਜਾਣਨ, ਉਹਨੂੰ ਪੁੱਛਣ ਦੀ ਬਜਾਏ ਉੱਥੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀਗਾ। ਸੁਖਬੀਰ ਜੀ ਤੇ ਵੀ ਤੇ ਇਹੋ ਦੋਸ਼ ਲੱਗੇ ਆ ਕਿ ਬੇਅਦਬੀ ਦੇ ਦੋਸ਼ ਲੱਗੇ ਆ, ਫਿਰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਤੇ ਅੱਜ ਤੱਕ ਕਿਸੇ ਨੇ ਮੰਗ ਨਹੀਂ ਕੀਤੀ। ਫਿਰ ਨਰਾਇਣ ਸਿੰਘ ਚੌੜੇ ਨੂੰ ਵੀ ਪੰਥ ਚੋਂ ਕਿਉਂ ਛੇਕਿਆ ਜਾਵੇ? ਉਹਦੇ ਮਨ 'ਚ ਕੋਈ ਗੁੱਸਾ ਸੀਗਾ, ਉਹਨੇ ਕੱਢਿਆ। ਮਜੀਠੀਆ ਸਾਹਿਬ, ਆਪਾਂ ਨਰਾਇਣ ਸਿੰਘ ਚੌੜੇ ਨੂੰ ਸਜ਼ਾ ਦਿਵਾਉਣ ਨਾਲੋਂ ਇਸ ਪਹਿਲੂ ਦੇ ਉੱਤੇ ਕੰਮ ਕਿਉਂ ਨਹੀਂ ਕਰ ਰਹੇ ਕਿ ਲੋਕਾਂ ਦੇ ਮਨ ਦੇ ਵਿੱਚ ਇੰਨਾ ਗੁੱਸਾ ਕਿਉਂ ਹੈ? ਸੁਖਬੀਰ ਸਿੰਘ ਬਾਦਲ ਦੇ ਜਿਹੜੇ ਗੁਨਾਹਨਾਮੇ ਕਬੂਲੇ ਗਏ ਆ, ਮੈਨੂੰ ਤੇ ਇੱਕ ਬੰਦੇ ਨੇ ਕਿਹਾ ਸੀਗਾ ਕਿ ਜੋ ਜੋ ਗੁਨਾਹ ਜਿਹੜੇ ਹੋਏ ਆ ਪੰਜਾਬ ਦੇ ਵਿੱਚ, ਜੋ ਜੋ ਗੁਨਾਹ ਜਿਹੜੇ ਕਬੂਲੇ ਗਏ ਆ, ਉਹਨਾਂ ਗੁਨਾਹ ਨੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਦੇ ਵਿੱਚ ਘਰ ਘਰ ਦੇ ਵਿੱਚ ਨਰਾਇਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ, ਬਹੁ ਗਿਣਤੀ ਘਰਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ। ਆਪਣਾ ਧਿਆਨ ਤੇ ਇਹਨਾਂ ਚੀਜ਼ਾਂ ਤੇ ਹੋਣਾ ਚਾਹੀਦਾ ਕਿ ਜਿਹੜਾ ਗੁੱਸਾ ਸਾਰ ਨਰਾਇਣ ਸਿੰਘ ਚੌੜੇ ਦੇ ਵਰਗੇ ਲੋਕਾਂ ਦੇ ਮਨ ਦੇ ਵਿੱਚ ਆ, ਉਸ ਗੁੱਸੇ ਨੂੰ ਠੰਡਾ ਕਿਵੇਂ ਕਰਨਾ ਹੈ, ਪੰਜਾਬ ਦੇ ਲੋਕ ਜਿਹੜੇ ਪੰਥ ਹਿਤੈਸ਼ੀ ਉਹਨਾਂ ਨੂੰ ਸ਼ਾਂਤ ਕਿਵੇਂ ਕਰਨਾ ਵਾ, ਆਪਾਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ, ਤੁਹਾਡਾ ਜਿਹੜਾ ਤੇ ਪਾਰਟੀ ਦਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ। ਉਲਟਾ ਆਪਾਂ ਬਲਦੀ ਦੇ ਵਿੱਚ ਹੋਰ ਤੇਲ ਪਾ ਰਹੇ ਆ। ਤੁਹਾਨੂੰ ਵੀ ਸੇਵਾ ਲੱਗੀ ਸੀ, ਸੇਵਾ ਬੜੇ ਪਿਆਰ ਦੇ ਨਾਲ ਤੇ ਹਲੀਮੀ ਨਾਲ ਕਰਨੀ ਚਾਹੀਦੀ ਸੀਗੀ। ਸੇਵਾ ਤੁਹਾਡੀ ਜਗ੍ਹਾ, ਸੇਵਾ ਤੁਸੀਂ ਕਰਦੇ ਤੇ ਇਹਦੇ ਉੱਤੇ ਆਤਮ ਮੰਥਨ ਕਰਦੇ, ਸੇਵਾ ਕਰਦੇ ਕਰਦੇ ਸ਼ਾਂਤ ਹੋ ਕੇ ਕਿ ਕਿਵੇਂ ਅਕਾਲੀ ਦਲ ਨੂੰ ਜਿਹੜਾ ਉਹ ਦੁਬਾਰਾ ਉਭਾਰਿਆ ਜਾ ਸਕਦਾ ਵਾ, ਕਿਵੇਂ ਅਕਾਲੀ ਦਲ ਲੋਕਾਂ ਦੀ ਫਿਰ ਜਿਹੜੀ ਬਹੁਤ ਫੇਵਰੇਟ ਪਸੰਦੀਦਾ ਪਾਰਟੀ ਜਿਹੜੀ ਬਣ ਸਕਦੀ ਹੈ। ਪਰ ਆਪਾਂ ਸੇਵਾ ਕਰਨ ਦੀ ਬਜਾਏ ਰੋਜ਼ ਹੀ ਆਪਾਂ ਇੰਨੇ ਗਰਮ ਪ੍ਰੈਸ ਕਾਨਫਰੰਸਾਂ ਕੀਤੀਆਂ। ਮੈਂ ਤੇ ਤੁਹਾਡੇ ਲਈ ਇਹ ਚਾਰ ਲਾਈਨਾਂ ਬਾਬੇ ਬੁੱਲੇ ਸ਼ਾਹ ਦੀਆਂ ਕਹਿਣ ਲੱਗਾ ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਟੁੱਬੀਆਂ ਲਾਈਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਹੱਜ ਕਰਾਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ, ਚਾਹੇ ਸੌ ਸੌ ਪੰਧ ਪੜਾਈਏ, ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ। ਹੁਣ ਹੀ ਆਪਾਂ ਹੰਕਾਰ ਮੁਕਾ ਦਈਏ, ਹੁਣ ਹੀ ਆਪਾਂ ਆਪਣੇ ਮਨ ਦੇ ਵਿੱਚੋਂ ਗੁੱਸਾ ਕੱਢ ਦਈਏ। ਇੱਕ ਚੀਜ਼ ਮੈਂ ਹਮੇਸ਼ਾ ਨੋਟ ਕਰਦਾ ਕਿ ਤੁਸੀਂ ਹਰ ਉਸ ਬੰਦੇ ਦੇ ਖਿਲਾਫ ਬੋਲਦੇ ਹੋ, ਚਾਹੇ ਉਹਦੇ 'ਚ ਗੈਂਗਸਟਰ ਹੋਣ, ਚਾਹੇ ਉਹਦੇ ਵਿੱਚ ਗਰਮ ਖਿਆਲੀ ਹੋਣ, ਚਾਹੇ ਉਹਦੇ ਵਿੱਚ ਖਾਲਿਸਤਾਨੀ ਹੋਣ, ਤੁਸੀਂ ਸਿਰਫ ਹਰ ਉਸ ਤੁਸੀਂ ਉਸ ਬੰਦੇ ਦੇ ਖਿਲਾਫ ਜ਼ਰੂਰ ਬੋਲਦੇ ਹੋ। ਸ਼ਾਇਦ ਵੀ ਇਸ ਕਰਕੇ ਮੇਰੀ ਮਨਸ਼ਾ ਹੋ ਸਕਦਾ ਮੈਂ ਗਲਤ ਵੀ ਹੋਵਾਂ ਕਿ ਤੁਹਾਡੀ ਜਿਹੜੀ ਸਿਕਿਉਰਿਟੀ ਉਹ ਬਚੀ ਰਵੇ ਤੇ ਤੁਹਾਡੀ ਸਿਕਿਉਰਿਟੀ ਵਧੀ ਵਧੀ ਰਵੇ, ਹਰ ਵੇਲੇ ਵਧੀ ਜਾਵੇ। ਇਸ ਮਨਸ਼ਾ ਦੇ ਨਾਲ ਜੇ ਤੁਸੀਂ ਬੋਲਦੇ ਹੋ ਤਾਂ ਮੈਂ ਤੁਹਾਨੂੰ ਇੱਕ ਸਲਾਹ ਦੇਣ ਲੱਗਾ ਕਿ ਮੇਰੀ ਇੱਕ ਸਲਾਹ ਹੈ ਤੁਹਾਨੂੰ, ਬਹੁਤ ਵਧੀਆ ਲੀਡਰ ਹੋ, ਬਹੁਤ ਵਧੀਆ ਪਿਛਲੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ, ਸਿਕਿਉਰਿਟੀ ਦੇ ਚੱਕਰ ਦੇ ਵਿੱਚ ਪੰਜਾਬ ਦਾ ਦੂਜਾ ਬਿੱਟਾ ਨਾ ਬਣ ਜਾਇਓ। ਮਤਲਬ ਲੋਕਾਂ ਦੇ ਲੈਣੇ ਦੇਣੇ ਨਾਲ ਕੁਛ ਨਹੀਂ, ਸਿਰਫ ਸਿਕਿਉਰਿਟੀ ਨਾਲ ਮਤਲਬ ਨਾ ਰਹਿ ਜਾਵੇ ਇਹਨਾਂ ਸਾਰੀਆਂ ਚੀਜ਼ਾਂ ਦਾ। ਸੋ ਜਿਹੜੇ ਮੁੱਦੇ ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਜਿਹੜੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਕੰਮ ਕਰਦੇ ਹੋ, ਉਹਨਾਂ ਦੇ ਉੱਤੇ ਸੁਹਿਰਦ ਰਹੋ। ਜੇ ਸਿਕਿਉਰਿਟੀ ਹੈਗੀ ਸੀ ਤੇ ਗੋਲੀ ਤੇ ਤਾਂ ਵੀ ਚੱਲ ਗਈ, ਜੇ ਰੱਬ ਨੇ ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦੇਣਾ ਤੇ ਕੱਖ ਨਹੀਂ ਹੋਣਾ ਮਜੀਠੀਆ ਸਾਹਿਬ ਤੁਹਾਨੂੰ, ਫਿਰ ਤੁਹਾਡਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਸੋ ਮੇਰਾ ਇਹ ਮੰਨਣਾ ਕਿ ਉਸ ਚੱਕਰ ਦੇ ਵਿੱਚ ਕਿਤੇ ਸਿਕਿਉਰਿਟੀ ਦੇ ਚੱਕਰ 'ਚ ਨਾ ਆਪਾਂ ਇਹ ਸਾਰਾ ਤਾਣਾ ਬਾਣਾ ਰਚੀ ਜਾਈਏ। ਅੱਠ ਦਿਨਾਂ ਤੋਂ ਲਗਾਤਾਰ ਤੁਸੀਂ ਨਰਾਇਣ ਸਿੰਘ ਚੌੜੇ ਦੀਆਂ ਸੀਸੀਟੀਵੀ ਫੁਟੇਜ ਵੱਖ-ਵੱਖ ਤਰੀਕੇ ਦੇ ਨਾਲ, ਵੱਖ-ਵੱਖ ਪਾਰਟ ਦੇ ਨਾਲ ਜਾਰੀ ਕਰਦੇ ਨਜ਼ਰ ਆ ਰਹੇ ਹੋ। ਉਹ ਕਿਸ ਕਿਸ ਨੂੰ ਮਿਲਿਆ, ਕਿਹਨੂੰ ਕਿਹਨੂੰ ਉਹਨੇ ਜੱਫੀ ਪਾਈ, ਜਿਸ ਜਿਸ ਨਾਲ ਉਹ ਮਿਲਿਆ, ਤੁਸੀਂ ਸਾਰੇ ਹੀ ਉਹ ਦੋਸ਼ੀ ਠਹਿਰਾ ਦਿੱਤੇ, ਸਾਰਿਆਂ ਨੂੰ ਉਹਦੇ ਵਿੱਚ ਦੋਸ਼ੀ ਬਣਾ ਕੇ ਰੱਖ ਦਿੱਤਾ। ਉਹਦੇ ਵਿੱਚ ਇੱਕ ਐਸਪੀ ਵੀ ਸਾਡੇ ਸ਼ਹਿਰ ਦਾ ਸੀਗਾ, ਉਹਨੂੰ ਵੀ ਤੁਸੀਂ ਕਹਿੰਦੇ ਹੋ ਵੀ ਇਹ ਦੋਸ਼ੀ, ਇਹਨੇ ਉਹਦੇ ਨਾਲ ਹੱਥ ਮਿਲਾਇਆ। ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਮਜੀਠੀਆ ਸਾਹਿਬ, ਆਪਣੇ ਆਪ ਹੀ ਪੁੱਛ ਲਓ ਆਪਣੇ ਆਪ ਨੂੰ, ਲੋਕਾਂ ਨੂੰ ਜਵਾਬ ਨਾ ਦਿਓ। ਕੀ ਸਾਰ ਨਰਾਇਣ ਸਿੰਘ ਚੌੜਾ ਉਸ ਦੌਰਾਨ ਤੁਹਾਡੇ ਸਾਹਮਣੇ ਆ ਜਾਂਦਾ, ਤੁਹਾਡੇ ਅੱਗੇ ਹੱਥ ਕਰਦਾ ਤੇ ਕੀ ਤੁਸੀਂ ਉਹਦੇ ਨਾਲ ਹੱਥ ਨਾ ਮਿਲਾਉਂਦੇ? ਕੀ ਤੁਸੀਂ ਹੱਥ ਪਰਾਂ ਕਰ ਲੈਂਦੇ? ਇਹ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛ ਲਿਓ ਤੇ ਆਪਣੇ ਆਪ ਨੂੰ ਇਸ ਚੀਜ਼ ਦਾ ਜਵਾਬ ਦੇ ਦਿਓ। ਫਿਰ ਹੱਥ ਮਿਲਾ ਕੇ ਕੀ ਤੁਸੀਂ ਵੀ ਦੋਸ਼ੀ ਹੋ ਜਾਣਾ ਸੀ? ਤੁਸੀਂ ਸਿਰਫ ਇਹ ਮੁੱਦਾ, ਇਹ ਗੋਲੀ ਵਾਲਾ ਮੁੱਦਾ ਸਿਰਫ ਕੈਸ਼ ਕਰਨ ਲਈ ਸੱਤ ਦਿਨ ਜਿਹੜੀ ਐਸਜੀਪੀਸੀ ਨੇ ਪੁਲਿਸ ਨੂੰ ਫੁਟੇਜ ਦੇਣੀ ਸੀ ਉਹ ਦੇਣ ਹੀ ਨਹੀਂ ਦਿੱਤੀ ਉਹਨੂੰ ਬਾਏ ਪਾਰਟ। ਤੁਸੀਂ ਉਹਨੂੰ ਬਾਰ-ਬਾਰ ਵਿਖਾਉਂਦੇ ਰਹੇ ਵੀ ਇਹਨੂੰ ਸਿਰਫ ਮੈਂ ਹੀ ਵਿਖਾਵਾਂ। ਉਹਦਾ ਕੋਈ ਲੋਕਾਂ ਦੇ ਉੱਪਰ ਬਹੁਤਾ ਪੋਜ਼ਿਟਿਵ ਅਸਰ ਨਹੀਂ ਗਿਆ ਤੁਹਾਡਾ। ਜਿਹੜਾ ਪੁਲਿਸ ਨੇ ਉਹ ਆਰਡਰ ਲਏ ਨਾ ਇੱਕ ਕੋਰਟ ਤੋਂ, ਮੈਨੂੰ ਨਹੀਂ ਪਤਾ ਉਹ ਸਹੀ ਹੈ ਗਲਤ ਹੈ, ਕਿਸ ਤਰੀਕੇ ਲਏ ਗਏ, ਜਿਹੜੇ ਆਰਡਰ ਲਏ ਗਏ ਵੀ ਸਾਨੂੰ ਐਸਜੀਪੀਸੀ ਨੇ ਫੁਟੇਜ ਨਹੀਂ ਦਿੱਤੀ, ਉਹਦੇ ਵਿੱਚ ਵੀ ਤੁਹਾਨੂੰ ਵਿਲਨ ਜਿਹੜਾ ਉਹ ਬਣਾਇਆ ਗਿਆ ਵਾ। ਬਲਕਿ ਇਹਦੇ ਉਲਟ ਜੇ ਤੁਸੀਂ ਚਾਹੁੰਦੇ ਸੀ ਨਾ, ਉਹਦੇ ਉਲਟ ਹੋਇਆ ਸਾਰਾ ਕੁਝ। ਤੁਸੀਂ ਹਮਦਰਦੀ ਤੇ ਗੁੱਸਾ ਜਿਹੜਾ ਲੋਕਾਂ ਦੇ ਪ੍ਰਤੀ, ਨਰਾਇਣ ਸਿੰਘ ਚੌੜੇ ਦੇ ਪ੍ਰਤੀ ਭਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਇਸ ਗੱਲ ਨੂੰ ਲਿਆ ਕਿ ਲੋਕਾਂ ਸਿੱਖਾਂ ਦੇ ਮਨ ਦੇ ਵਿੱਚ ਗੁੱਸਾ ਵਾ, ਇਹਨੂੰ ਸ਼ਾਂਤ ਕਰਨਾ ਪਊਗਾ, ਇਹਦੇ ਉੱਤੇ ਕੰਮ ਕਰਨਾ ਪਊਗਾ। ਕਿਉਂਕਿ ਲੋਕਾਂ 'ਚ ਤੇ ਪਹਿਲਾਂ ਵੀ ਇਹ ਧਾਰਨਾ ਵਾ ਕਿ ਐਸਜੀਪੀਸੀ 'ਚ ਤੁਹਾਡੇ ਤੇ ਸਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੇ ਇਸ ਕਰਕੇ ਛੇ ਸੱਤ ਦਿਨ ਫੁਟੇਜ ਨਹੀਂ ਦਿੱਤੀ ਗਈ। ਪਹਿਲਾਂ ਤੁਹਾਨੂੰ ਚੈੱਕ ਕਰਾਈ ਜਾਂਦੀ ਸੀ, ਤੁਹਾਡੀ ਟੀਮ ਚੈੱਕ ਕਰਦੀ ਸੀ, ਉਹਦੇ ਨਾਲ ਕਿਹਨੂੰ ਕਿਹਨੂੰ ਬਦਨਾਮ ਕੀਤਾ ਜਾ ਸਕਦਾ, ਕਿਹਨੂੰ ਕਿਹਨੂੰ ਭੰਡਿਆ ਜਾ ਸਕਦਾ, ਕਿਹੜੀ ਕਿਹੜੀ ਚੀਜ਼ ਨੂੰ ਕੈਸ਼ ਕੀਤਾ ਜਾ ਸਕਦਾ, ਉਹ ਸਾਰੇ ਤੁਸੀਂ ਟੋਟੇ ਕੱਢ ਕੱਢ ਕੇ ਵਾਰੀ-ਵਾਰੀ ਉਹਦੇ ਉੱਤੇ ਚਲਾਉਂਦੇ ਰਹੇ ਹੋ। ਇਸ ਫੁਟੇਜ ਦੇ ਵਿੱਚ ਤੇ ਇਹ ਵੀ ਆ ਜਾਣਾ ਸੀਗਾ ਕਿ ਸਾਰ ਨਰਾਇਣ ਸਿੰਘ ਚੌੜਾ ਐਸਜੀਪੀਸੀ ਦੇ ਪ੍ਰਧਾਨ ਸਾਰ ਹਰਜਿੰਦਰ ਸਿੰਘ ਧਾਮੀ ਨੂੰ ਦੁੱਖ ਭੰਜਣੀ ਬੇਰੀ ਦੇ ਹੇਠਾਂ ਮਿਲੇ ਸੀਗੇ। ਫਿਰ ਤੁਸੀਂ ਉਹ ਵੀ ਦੋਸ਼ੀ ਬਣ ਜਾਂਦੇ ਨੇ ਇਹਦੇ ਨਾਲ, ਜਿਵੇਂ ਤੁਸੀਂ ਇੱਕ ਐਸਪੀ ਤੇ ਸੀਪੀ ਨੂੰ ਵੀ ਕਹੀ ਜਾਂਦੇ ਸਾਰੇ ਦੋਸ਼ੀ ਆ, ਵੀ ਕਮਿਸ਼ਨਰ ਪੁਲਿਸ ਵੀ ਦੋਸ਼ੀ ਆ, ਐਸਪੀ ਨੇ ਹੱਥ ਮਿਲਾਇਆ ਉਹ ਵੀ ਦੋਸ਼ੀ ਆ। ਧਾਮੀ ਸਾਹਿਬ ਨੇ ਚੌੜਾ ਨੂੰ ਮਿਲਣ ਤੇ ਤੁਸੀਂ ਪਤਾ ਕੀ ਕਹਿੰਦੇ ਹੋ ਕਿ ਇਹ ਧਾਮੀ ਸਾਹਿਬ ਨੇ ਤੇ ਸਾਰਿਆਂ ਨੂੰ ਮਿਲਣਾ ਜੀ, ਇਹ ਮਿਲ ਸਕਦੇ ਆ, ਮਤਲਬ ਤੁਮ ਕਰੋ ਤੋ ਰਾਸ ਲੀਲਾ, ਹਮ ਕਰੇ ਤੋ ਕਰੈਕਟਰ ਢੀਲਾ, ਮਤਲਬ ਤੁਸੀਂ ਮਿਲ ਸਕਦੇ ਹੋ। ਨਰਾਇਣ ਸਿੰਘ ਚੌੜੇ ਨੇ ਉਸ ਤੋਂ ਬਾਅਦ ਕੀ ਕੀਤਾ? ਧਾਮੀ ਸਾਹਿਬ ਨੂੰ ਤੁਸੀਂ ਮਰਜ਼ੀ ਨਾਲ ਕਲੀਨ ਚਿੱਟ ਵੀ ਦੇਈ ਜਾਂਦੇ ਹੋ। ਹੁਣ ਸੱਚਾਈ ਇਹ ਹੈ ਮਜੀਠੀਆ ਸਾਹਿਬ, ਸੁਣਿਓ ਔਰ ਉਹਦੇ ਉੱਤੇ ਗੌਰ ਕਰਿਓ, ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰਿਓ। ਇਹ ਚੌੜੇ ਦੇ ਵਿੱਚ ਜਿਹੜਾ ਸਾਰ ਨਰਾਇਣ ਸਿੰਘ ਚੌੜਾ ਵਾ, ਜਿਹਨੂੰ ਪੰਥ ਚੋਂ ਛੇਕਣ ਦੀ ਤੁਸੀਂ ਮੰਗ ਕਰਦੇ ਹੋ, ਮੈਂ ਤੁਹਾਨੂੰ ਦੱਸਣ ਲੱਗਾ ਕਿ ਤੁਹਾਡੀ ਐਸਜੀਪੀਸੀ ਦੇ ਕਈ ਮੁਲਾਜ਼ਮ ਜਿਹੜੇ ਸਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਮੌਜੂਦ ਸੀਗੇ, ਜੋ ਮੇਰੇ ਧਿਆਨ ਚ ਆਇਆ ਤੇ ਜੋ ਪੁਲਿਸ ਨੇ ਮੈਨੂੰ ਦੱਸਿਆ ਵਾ ਕਿ ਪੁਲਿਸ ਦੀਆਂ ਮਿੰਨਤਾਂ ਕਰਦੇ ਰਹੇ ਕਿ ਸਾਡੇ ਬਿਆਨ ਨਾ ਲਿਓ, ਸਾਨੂੰ ਕਿਸੇ ਗਵਾਹੀ 'ਚ ਨਾ ਰਖਾਇਓ ਚੌੜੇ ਸਾਰ ਨਰਾਇਣ ਸਿੰਘ ਚੌੜੇ ਦੇ ਖਿਲਾਫ। ਇਹ ਤੁਹਾਡੇ ਐਸਜੀਪੀਸੀ ਵਾਲੇ ਕਹਿੰਦੇ ਰਹੇ ਨੇ ਉਹਨਾਂ ਨੂੰ। ਅੱਗੇ ਆਓ, ਸੱਚਾਈ ਪਤਾ ਕੀ ਆ ਮਜੀਠੀਆ ਸਾਹਿਬ, ਸੁਣਿਓ। ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਵੇਲੇ ਜਿਹੜੇ ਮੌਜੂਦ ਲੋਕ ਸੀ, ਮੈਨੂੰ ਉਹਨਾਂ ਨੇ ਦੱਸਿਆ, ਫਿਰ ਮੈਂ ਪੁਲਿਸ ਤੋਂ ਇਹਦੀ ਪੁਸ਼ਟੀ ਕੀਤੀ ਕਿ ਨਰਾਇਣ ਸਿੰਘ ਚੌੜੇ ਨੇ ਅਕਾਲ ਤਖਤ ਦੇ ਸਾਹਿਬ ਇੱਕ ਨੁੱਕਰ ਦੇ ਉੱਤੇ ਜਾ ਕੇ, ਤੁਹਾਡੀ ਸੀਸੀਟੀਵੀ ਫੁਟੇਜ ਆ ਜਾਣਾ ਸਾਰਾ ਜਿਹੜੀ ਤੁਸੀਂ ਪੁਲਿਸ ਨੂੰ ਦੇ ਦੇਣੀ ਆ ਨਾ, ਉਹਦੇ ਵਿੱਚ ਫਿਰ ਮੈਨੂੰ ਇੱਕ ਪੁਲਿਸ ਅਫਸਰ ਨੇ ਵੀ ਪੁਸ਼ਟੀ ਕੀਤੀ ਕਿ ਨਰਾਇਣ ਸਿੰਘ ਚੌੜੇ ਨੇ ਦੋ ਪਰਚੀਆਂ ਪਾਈਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਇੱਕ 'ਚ ਲਿਖਿਆ ਸੀ ਮਾਫੀ, ਇੱਕ 'ਚ ਲਿਖਿਆ ਸੀ ਸੋਧਾ। ਉਹਦੇ ਹੱਥ ਫਿਰ ਕਿਤੇ ਸੋਧੇ ਵਾਲੀ ਜਿਹੜੀ ਉਹ ਪਰਚੀ ਆ ਗਈ। ਮੈਂ ਇਸ ਗੱਲ ਦਾ ਹਾਮੀ ਨਹੀਂ ਆ ਕਿ ਕਿਸੇ ਦੀ ਪਰਚੀ ਨਿਕਲ ਆਵੇ, ਉਹਨੂੰ ਗੋਲੀ ਮਾਰ ਦਿੱਤੀ ਜਾਵੇ। ਬਾਕੀ ਤੁਸੀਂ ਸੀਸੀਟੀਵੀ ਪੂਰੀ ਜਿਹੜੀ ਉਹ ਫੁਟੇਜ ਦਿਓ, ਉਹਦੇ ਸਾਰਾ ਕੁਝ ਹੀ ਸਾਫ਼ ਹੋ ਜਾਣਾ, ਉਹਦੇ 'ਚ ਕਲੀਅਰ ਹੋ ਜਾਣਾ ਵਾ। ਮੈਂ ਤੇ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹਨੂੰ ਤੁਸੀਂ ਪੰਥ ਚੋਂ ਛੇਕਣ ਦੀਆਂ ਗੱਲਾਂ ਕਰਦੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਵੀ ਪੰਥ ਤੋਂ ਬੇਮੁਖ ਆ, ਦਰਬਾਰ ਸਾਹਿਬ ਦਾ ਦੋਖੀ ਆ, ਉਹ ਵੀ ਗੁਰੂ ਦੇ ਭੈ 'ਚ ਰਹਿਣ ਵਾਲਾ ਬੰਦਾ ਵਾ। ਉਹਨੇ ਪਰਚੀ ਗਲਤ ਪਾਈ, ਇਹ ਮਾਨਸਿਕਤਾ ਸੀ ਉਹਦੀ ਜਾਂ ਕੁਝ ਵੀ ਸੀਗਾ, ਉਹਨੇ ਵੀ ਗੁਰੂ ਘਰ ਜਾ ਕੇ ਪਰਚੀ ਪਾਈ ਵੀ ਮੈਂ ਇਹ ਕੰਮ ਕਰਾਂ ਜਾਂ ਨਾ ਕਰਾਂ। ਇੱਕ ਗੱਲ ਕਹਾਂ ਮੈਂ ਤੁਹਾਨੂੰ, ਮੈਂ ਤੁਹਾਨੂੰ ਇੱਕ ਗੱਲ ਇਮਾਨਦਾਰੀ ਨਾਲ ਕਹਿਣਾ ਵੀ ਤੁਹਾਡੇ ਤੁਸੀਂ ਜੋ ਕੀਤਾ ਨਾ ਇਸ ਕੇਸ ਦੇ ਵਿੱਚ, ਕਹਿੰਦੇ ਆ ਨਾ ਤਗੜੇ ਦਾ ਸੱਤੀ ਵੀਹ ਵੀ ਸੌ ਹੁੰਦਾ ਵਾ। ਜੇ ਸਾਡੇ ਵਰਗੇ ਕਿਸੇ ਬੰਦੇ ਨੇ ਇਹ ਸੀਸੀਟੀਵੀ ਫੁਟੇਜ ਦੇਣ ਤੋਂ ਇਨਕਾਰ ਕੀਤਾ ਹੁੰਦਾ, ਇਹਦੇ ਨਾਲ ਛੇੜਛਾੜ ਕੀਤੀ ਹੁੰਦੀ, ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੁੰਦਾ, ਤੇ ਹੁਣ ਤੱਕ ਪੁਲਿਸ ਨੇ ਸਾਨੂੰ ਇਸੇ ਆਪ ਲਾ ਕੇ ਯੂਆਪਾ ਤੇ ਹੋਰ ਜਿਹੜੇ ਆ ਦੋਸ਼ ਆ ਦੇਸ਼ ਵਿਰੋਧੀ ਉਹਦੇ ਵਿੱਚ ਫੜ ਕੇ, ਕਿਉਂਕਿ ਤੁਹਾਡੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਹਾਈ ਸਿਕਿਉਰਿਟੀ ਦੇ ਵਿੱਚ ਨੇ, ਸਾਡੇ ਵਰਗੇ ਲੋਕਾਂ ਨੂੰ ਪੁਲਿਸ ਨੇ ਫੜ ਕੇ ਅੰਦਰ ਦੇ ਦੇਣਾ ਸੀਗਾ। ਪਰ ਤੁਹਾਡੇ ਤੋਂ ਕੋਈ ਕਾਨੂੰਨ ਵੀ ਲਾਗੂ ਨਹੀਂ ਹੁੰਦਾ। ਨਾਲੇ ਕੌਣ ਰਾਣੀ ਨੂੰ ਕਵੇ ਵੀ ਤੂੰ ਆਪਦਾ ਅੱਗਾ ਢੱਕ, ਤੁਹਾਡੇ ਵੱਲ ਤੇ ਕੋਈ ਮੂੰਹ ਹੀ ਨਹੀਂ ਕਰਦਾ, ਤੇ ਸਾਡੇ ਵਰਗੇ ਲੋਕਾਂ ਨੂੰ ਇੱਕ ਮਿੰਟ ਦੇ ਵਿੱਚ ਪੁਲਿਸ ਨੇ ਅੰਦਰ ਦੇ ਦੇਣਾ ਸੀਗਾ। ਦੂਜਾ, ਤੁਸੀਂ ਇਸ ਮੁੱਦੇ ਦੇ ਉੱਤੇ ਇੰਨਾ ਨਾ ਬੋਲੇ ਹੁੰਦੇ, ਇੰਨਾ ਨਾ ਤੁਸੀਂ ਇਹਦੇ ਉੱਤੇ ਹਾਰ ਰੌਲਾ ਮਚਾਇਆ ਹੁੰਦਾ, ਤੇ ਇਹਦੀ ਹਮਦਰਦੀ ਸਾਰ ਸੁਖਬੀਰ ਸਿੰਘ ਨੂੰ ਬਾਦਲ ਉਹਨਾਂ ਨੂੰ ਜ਼ਰੂਰ ਮਿਲਦੀ। ਉਹ।